ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਆ ਸੂਈ ਸਵਾਈ, ਇੱਕ ਸਾਹੀਵਾਲ ਗਾਂ ਤੁਹਾਨੂੰ ਦਿਖਾਵਾਂਗੇ ਨੋਰਮਲ ਰੇਟ 'ਚ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੀਆਂ ਮੇਰੀਆਂ ਭੈਣਾਂ ਧੀਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ, ਅੱਜ ਤਾਂ ਬਹੁਤ ਵਧੀਆ ਦੀ ਕਿਰਪਾ ਹੋਈ, ਮੀਂਹ ਖੁੱਲ ਕੇ ਪਾਇਆ ਅੱਜ ਇਹਨੇ।
ਕਿਰਪਾ ਤੇ ਕੱਲ ਪਰਸੋਂ ਦੀ ਚੱਲਣ ਦੀ ਆ ਤੇ ਜਿਆਦਾ ਹੀ ਫੁੱਲ ਕਿਰਪਾ ਹੀ ਜਾਂਦੀ ਹਨ।
ਹਾਂ, ਦੋ ਦਿਨ ਹੋ ਗਏ ਮੀਂਹ ਪੈਣ ਡਿਆ ਲਗਾਤਾਰ। ਹਾਂ, ਡੱਕੇ ਅੱਜ ਤਾਂ ਡੱਕੇ ਲਾ ਗਿਆ ਪੈਲੀਆਂ ਤੋਂ, ਵੇਹਣਾ ਨਾ ਕਿਤਨਾ ਲਿਸ਼ਕਣ ਡਈਆਂ ਔਰ ਸੱਕੀ ਦੇ ਕੰਢੇ ਵੱਜ ਗਈ ਅੱਜ।
ਹਾਂਜੀ ਹਾਂਜੀ, ਪੂਰੀਆਂ ਪੈਲੀਆਂ ਭਰ ਗਈਆਂ ਤੇ ਸੱਕੀ ਵੀ ਪੂਰੀ ਭਰ ਗਈ ਤੁਹਾਡੀ। ਹਾਂਜੀ, ਪੂਰੀ ਮੀਂਹ ਕਾਫੀ ਜਿਸ ਤਰ੍ਹਾਂ ਨਾ ਮੋਟਾ ਮੀਂਹ ਪਿਆ ਤੇ ਪਿਆ ਵੀ ਬੜਾ,
ਹਾਂ, ਮੀਂਹ ਇੱਕ ਘੰਟਾ ਘੰਟਾ ਕੇ ਪਿਆ ਸਾਰਾ, ਪਰ ਡੱਕੇ ਲਾ ਗਿਆ ਮੋਟਾ ਮੋਟਾ ਪਿਆ।
ਪੂਰਾ ਫੁੱਲ ਮੀਂਹ ਪਿਆ ਵਾ ਹਨਾ।
ਹਾਂਜੀ, ਆ ਦੋ ਦਿਨ ਹੋ ਗਏ ਮੀਂਹ ਪੈਂਦੇ ਨੇ।
ਤੇ ਕੱਲ ਵੀ ਬੜਾ ਤੇਜ਼ ਮੀਂਹ ਪਿਆ ਸੀ। ਚਲੋ ਹਾਂਜੀ ਹਾਂਜੀ। ਤੇ ਨਾਮ ਦੱਸ ਫਿਰ ਇੱਕ ਵਾਰੀ।
ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ,
ਪਿੰਡ ਮੇਰਾ ਚੱਕ ਔਲਿਆ ਕਾਗਜੀ ਤੋਂ ਉਤਰਾ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ। ਮੈਂ ਹਰ ਵਾਰੀ ਦੱਸਦਾ ਕਿ ਬੋੜੀ ਲੱਭਣੀ ਬੜੀ ਸੌਖੀ ਹੈ, ਹਰ ਇੱਕ ਭੈਣ ਭਰਾ ਨੂੰ ਪੁੱਛੇ ਤੇ ਬੋੜੀ ਦਾ ਹਰ ਇੱਕ ਦੱਸਦਾ, ਚੱਕ ਹੈ ਬੜੇ ਉਤਰਾ।
ਠੀਕ ਹੈ ਠੀਕ ਹੈ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ ਜੀ।
ਠੀਕ ਆ। ਤੇ ਅੱਜ ਫਿਰ ਦੋ ਕਰਤੀਆਂ ਜੀ।
ਹਾਂਜੀ, ਦੋ ਆਪਾਂ ਮੱਝ ਘਰ ਦੀ ਹੈ ਜੀ ਆਪਣੀ, ਤੈਨੂੰ ਪਤਾ ਸਾਲ ਦੀ ਇੱਕ ਮੱਝ ਆਪਾਂ ਵੇਚਦੇ ਹਾਂ ਤੇ ਦੋ ਰਲਦੀਆਂ ਝੋਟੀਆਂ ਤੇ ਇੱਕ ਵੇਚ ਦਈਦੀ ਹੈ।
ਅੱਛਾ, ਮੱਝ ਘਰ ਦੀ। ਅੱਛਾ, ਠੀਕ ਹੈ। ਉਹ ਕੱਟੀਆਂ ਵੀ ਤੁਸੀਂ ਨਾਲ ਤਿਆਰ ਕਰ ਲੈ।
ਹਾਂਜੀ, ਹਾਂ, ਕੱਟੀਆਂ ਆਪਣੀਆਂ ਘਰ ਦੀਆਂ ਪਾਲਦੇ ਅੰਦਰ, ਪਤਾ ਮਾਲ ਬੜਾ ਆਪਾਂ ਕੋਲ। ਤੇ ਦੋ ਹੁਣ ਇੱਕ ਸੱਜਰ ਸੂਈ ਝੋਟੀ, ਇੱਕ ਫਿਰ ਦੂਜੇ ਸੂਈ ਸੂਣ ਵਾਲੀ ਘਰ ਦੀ।
ਹਾਂਜੀ ਹਾਂਜੀ, ਠੀਕ ਆ।
ਜਿਸ ਤਰ੍ਹਾਂ ਆ ਜੋੜਾ ਲਾਗੇ ਬੱਧਾ ਵੀ ਆਪਣੀ ਸੂਏ ਦੀਆਂ ਇਸ ਤਰ੍ਹਾਂ ਹੀ।
ਆ ਦੇਖ ਸਕਦੇ ਇਸ ਤਰ੍ਹਾਂ ਕੱਟੀਆਂ ਜਿਹੜੀਆਂ ਵਾ ਹਰ ਸਾਲ ਤਿਆਰ ਕਰ ਲੈਂਦੇ ਆ ਤੇ ਫਿਰ ਇੱਕ ਅੱਧੀ ਮੱਝ ਸਾਲ ਕੁ ਬਾਅਦ।
ਸਾਲ ਦੀ ਇੱਕ ਮੱਝ ਆਪਾਂ ਪਾਉਂਦੇ, ਤੈਨੂੰ ਪਤਾ ਗਾਈਆਂ ਭਾਵੇਂ ਭਾਵੇਂ ਜਿੰਨੀਆਂ ਵੀਹ ਪਾ ਦਈਏ, ਤੀਹ ਪਾ ਦਈਏ, ਪਤਾ ਹੀ ਨਹੀਂ, ਮੱਝ ਇੱਕ ਹੀ ਪਾਉਣੀ ਆਪਾਂ।
ਹਾਂਜੀ ਹਾਂਜੀ, ਠੀਕ ਆ।
ਹਾਂਜੀ
ਤੇ ਅੱਜ ਜਿਹੜੀ ਆ ਗਾਂ ਵੀ ਸਾਹੀਵਾਲ ਆ ਹਨਾ,
ਹਾਂਜੀ, ਗਾਂ ਵੀ ਮੱਝ ਵਰਗੀ ਪਿਓਰ ਸਾਹੀਵਾਲ ਤੇ ਰੜਾ ਲੰਮਾ ਥਾਣੇ ਦਾ ਜੀ।
ਠੰਡੀ ਸੀਲ ਆ ਪੂਰੀ।
ਮੈਂ ਨਾ ਆਪਾਂ ਵਿਖਾ ਦੇਣੀ ਹੈ ਜੀ।
ਅੱਛਾ, ਚਲੋ ਛੱਡੋ ਹਾਂ ਬੱਚਿਆਂ ਨਾਲੇ।
ਹਾਂਜੀ, ਦੂਜਾ ਡੰਗਰ ਆਪਾਂ ਲੈਂਦੇ ਨਹੀਂ, ਤੈਨੂੰ ਪਤਾ।
ਠੀਕ ਆ।
ਹਾਂਜੀ,
ਤੇ ਇੱਕ ਵਾਰੀ ਹਵਾਨਾ ਇਹਦਾ ਇਸ ਤਰ੍ਹਾਂ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਛੱਡੋ ਬੱਚਾ ਵਿੱਚ ਚਵਾ ਦਿਖਾ ਦਈਏ ਫਿਰ ਇਹਦਾ ਆਪਾਂ।
ਬੱਚੇ ਦੇ ਲੈ ਆਏ ਆ ਬੱਚੇ ਤੇ ਕਰ।
ਤੇ ਕਿੰਨਾ ਚਿਰ ਹੋ ਗਿਆ ਤਰ੍ਹਾਂ ਇਹਨਾਂ ਸੂਈ ਨੂੰ?
ਆਹ ਵੇਖੋ ਜੀ ਬੱਚਾ, ਅੱਠ ਦਿਨ ਹੋਏ ਸੂਈ ਨੂੰ।
ਅੱਛਾ।
ਹਾਂਜੀ, ਦੁੱਧ ਦੇ ਥੱਲੇ ਬਾਰਾਂ ਤੋਂ ਤੇਰਾਂ ਲੀਟਰ ਮੌਕੇ ਤੇ ਤਿਆਰ ਹੈ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ? ਤਿਆਰ ਜਿਹੜਾ, ਤੇ ਅਜੇ ਤਾਂ ਵੱਧ ਵੀ ਸਕਦੀ ਹੈ।
ਹਾਂਜੀ, ਐ ਬਿਲਕੁਲ। ਇਹ ਤਾਂ ਵਧੂ ਮੈਲਾ ਮੂਲਾ ਮਾਰ ਕੇ ਯਾਰ ਦੋ ਕਿਲੋ ਤੋਂ ਹੋਰ ਵਧੂ।
ਠੀਕ ਆ।
ਹਾਂਜੀ,
ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ।
ਜ਼ਿਆਦਾ ਕਰਦੀ ਕਿਉਂ ਇਹ ਜਿਹੜੀ ਸਾਹੀਵਾਲ ਆ ਨਾ, ਇਹ ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ, ਪਰ ਬੱਚਾ ਹੈ ਵੀ ਇਹਦਾ ਪਿਓਰ ਤੇ ਅਸਲੀ ਸਿਰਾ ਇਹਦੇ ਤੇ ਹੈ।
ਹਾਂਜੀ,
ਇਹ ਨਹੀਂ ਮਗਰ ਵੀ ਹਾਂਜੀ ਵੀ ਹੋਰ ਬਗਾਨਾ, ਅੱਜ ਕੱਲ੍ਹ ਵੱਛੀਆਂ ਦਾ ਬੜਾ ਟ੍ਰੈਂਡ ਚੱਲਣ ਡਿਆ, ਲਾਈ ਜਾਂਦੇ ਲੋਕ ਫੜਾ ਫਾੜੀ, ਉਹ ਕੰਮ ਨਹੀਂ ਹੋਊਗਾ ਇੱਥੇ, ਬਾਪੂ ਬੈਠਾ ਵਾ।
ਹੈ ਬੱਚਾ ਕਿ ਵੱਛੀ ਹੈ? ਅੱਛਾ
ਹਾਂਜੀ, ਬਾਪੂ ਦੀ ਫੁੱਲ ਗਰੰਟੀ ਓਰੀਜਨਲ ਬੱਚੇ ਦੀ।
ਅੱਛਾ, ਰੀਜਨਲ ਬੱਚੇ ਦੀ।
ਹਾਂਜੀ ਹਾਂਜੀ, ਕੋਈ ਕੋਈ ਗਰੰਟੀ ਦਿੰਦਾ, ਕੋਈ ਕੋਈ ਆਪਣੀ ਦੁੱਧ ਦੀ ਕੋਈ ਗਰੰਟੀ ਨਹੀਂ ਹੁੰਦੀ, ਸਿਰਫ ਬੱਚੇ ਦੀ ਕੋਈ ਦੁੱਧ ਸੇਵਾ ਨਾਲ ਚੋਇਆ ਜਾ ਸਕਦਾ ਜੀ।
ਠੀਕ ਹੈ। ਅੱਛਾ, ਤੇ ਠੰਡੀ ਸੀਲ ਦੀ?
ਹਾਂ, ਤੇ ਠੰਡੀਆਂ ਸੀਲ ਤੇ ਅੱਗੇ ਬਾਪੂ ਦੀਆਂ ਹੁੰਦੀਆਂ ਹੀ ਹੁੰਦੀਆਂ।
ਠੰਡੀ, ਠੀਕ ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਹ ਦੇਖ ਸਕਦੇ ਜੀ, ਸਕਦੇ ਜੇ ਬੱਚਾ ਜਿਹੜਾ ਹੁਣ ਪਿੱਛੇ ਕਰਤਾ ਵਾ। ਤੇ ਇਸ ਤਰ੍ਹਾਂ ਹੀ ਭਾਵੇਂ ਜਿੱਥੇ ਮਰਜ਼ੀ ਬਹਿ ਕੇ ਤੇ ਚਲੋ, ਇਸ ਤਰ੍ਹਾਂ ਰੱਸੀ ਪਾ ਲਓ ਭਾਵੇਂ।
ਮੇਨ ਪੁੱਟੀ ਜਾਂਦੀ ਥੱਲੇ।
ਠੀਕ ਹੈ, ਜਵਾਬ ਬਿਲਕੁਲ ਓਕੇ ਆ। ਉਸ ਤਰ੍ਹਾਂ ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ।
ਹੂੰ ਹਲੋ ਅਸੀਂ
ਹਾਂ, ਦੇਖ ਸਕਦੇ ਰੱਸੀ ਤੋਂ ਬਿਨਾਂ ਵੀ ਭਾਵੇਂ ਤੇ। ਠੀਕ ਹੈ ਜੀ, ਤੇ ਖੋਲੋ ਹਾਂ ਫਿਰ ਤੋਰ ਦਈਏ। ਲੈ ਜਾਓ, ਤੋਰ ਦਿਓ ਇੱਕ ਵਾਰੀ। ਬਾਕੀ ਹੈ ਸਾਹੀਵਾਲ ਆ ਤੇ ਹੈ ਠੰਡੀ ਧੀਰੀ ਹੈ ਜਿਹੜੀ, ਇਹ ਚੀਜ਼ ਦਾ ਬੜਾ ਵਾਧਾ ਹੈ। ਬਾਕੀ ਦੁੱਧ ਦੇ ਤੁਸੀਂ ਆਪ ਚਵਾਈ ਕਰਕੇ ਖੜਨੀ। ਲੈ ਜਾਓ ਘੁਮਾ ਕੇ ਵੀਰ ਜੀ। ਹਾਂ, ਦੇਖ ਸਕਦੇ ਕਿ ਪੈਲੀਆਂ ਪੂਰੀਆਂ ਜਿਹੜੀਆਂ ਪਾਣੀ ਨਾਲ ਭਰੀਆਂ ਪਈਆਂ ਵਾ। ਮੀਂਹ ਜਿਹੜਾ ਪੂਰਾ ਫੁੱਲ ਹੀ ਪਿਆ ਵਾ। ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਦਾ ਹਰਪ੍ਰੀਤ ਸਿੰਘ ਤੇ ਮਾਝੀ ਦੇ ਹਿਸਾਬ ਨਾਲ ਹਰ ਇੱਕ ਨੂੰ ਪਤਾ ਵੀ ਸਾਹੀਵਾਲ ਮਿਲਦੀ ਬੜੀ ਘੱਟ ਆ। ਤੂੰ ਕਿੰਨੀਆਂ ਵੀਡੀਓ ਪਾਈਆਂ ਨੇ, ਤਕਰੀਬਨ ਜੇ ਤੂੰ ਪੰਜਾਹ ਪਾਵੇਂਗੇ ਤਾਂ ਦੋ ਹੀ ਸਾਹੀਵਾਲ ਆਉਣੀਆਂ ਅਸਲੀ, ਜਿਹੜੀਆਂ ਪਿਓਰ ਆ।
ਹਾਂਜੀ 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 ਹਾਂਜੀ।
ਜਰਸੀ ਕ੍ਰੋਸ, ਦੂਜੀਆਂ ਕ੍ਰੋਸ ਤੇ ਬਹੁਤ ਮਿਲਦੀਆਂ, ਤੇ ਠੰਡੀ ਸੀਲ ਤੇ ਜਰਸੀ ਬਹੁਤ ਹੀ ਘੱਟ, ਸੌ ਚੋਂ ਇੱਕ ਹੀ ਮਿਲਦੀ ਹੈ।
ਤੇ ਠੰਡੀਆਂ ਸੀਲ ਵੀ ਘੱਟ ਲੈ। ਹਾਂਜੀ ਹਾਂਜੀ।
ਨਹੀਂ ਤੇ ਇਹਦੇ ਹੱਥ ਲਾਇਆ ਕੰਧ ਟੱਪਣ ਵਾਲੀ ਗੱਲ ਕਰ ਜਾਂਦੀਆਂ।
ਠੀਕ ਆ।
ਹਾਂ, ਤੇ ਇਹਦੇ ਆਪਾਂ ਵਿਖਾ, ਇੱਕ ਕਹਿਣ ਦੀ ਗੱਲ, ਇੱਕ ਵਿਖਾਉਣ ਦੀ ਗੱਲ ਹੁੰਦੀ ਹੈ। ਇਹ ਆਪਾਂ ਵਿਖਾ ਦਿੱਤੀ।
ਹਾਂਜੀ ਹਾਂਜੀ।
ਆਪਾਂ ਮੁੱਲ ਇਹਦਾ ਵੇਖ ਪੌਣੇ ਉਨਤਾਲੀ ਹਜ਼ਾਰ ਰੁਪਇਆ ਸਿਰਫ।
ਅੱਛਾ, ਚਲੋ ਛੋਟ ਛਾਟ ਵਿੱਚੋਂ ਕਰ ਦਿਓ।
ਹਾਂਜੀ, ਅੱਗੋਂ ਜੋ ਤੂੰ ਕਰਨਾ ਕਰਦੇ, ਤੂੰ ਹੀ ਕਰਦੇ ਭਰਾ।
ਹਜ਼ਾਰ ਰੁਪਈਆ ਕਰਦੇ ਫਿਰ, ਅਠੱਤੀ ਹਜ਼ਾਰ ਤੇ ਮੁਕਾ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਠੀਕ।
ਤੇ ਇਸ ਤਰ੍ਹਾਂ ਕੱਟਾ ਵੀ ਪਾਉਣਾ ਅੱਜ ਇੱਕ? ਤੇ ਮੱਝ ਪਹਿਲਾਂ ਵਿਖਾ ਦਈਏ, ਫਿਰ ਕੱਟਾ ਤੁਹਾਨੂੰ ਦਿਖਾਉਣੇ।
ਗਾਈ ਪਰਾਂ ਕਰ।
ਤੋਰੋ ਹਾਂ ਇੱਕ ਵਾਰੀ ਮੱਝ ਵੀ। ਮੱਝ ਬੱਚੇ ਤੋਂ ਬਿਨਾਂ ਹੀ ਜੇ?
ਬੱਚੇ ਤੋਂ ਬਗੈਰ ਜੀ।
ਤੇ ਦੁੱਧ ਕਿੰਨਾ ਮੱਝ ਕੋ?
ਦੁੱਧ ਤੇ ਜਾਣੀ ਕਿ ਸੱਤ ਲੀਟਰ ਹੈਗਾ ਜੀ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ, ਪੱਕਾ ਦੁੱਧ, ਤੇ ਕੋਈ ਇਹਨੂੰ ਪਹਾੜਾ ਨਹੀਂ, ਕੋਈ ਇਹਨੂੰ ਟੀਕਾ ਨਹੀਂ ਗਾ, ਥਾਪੀ ਤੇ ਇਸ ਤਰ੍ਹਾਂ ਮਿਲਦੀ ਘਰ ਦੀ ਮੱਝ।
ਤੇ ਮਿਲਦੀ ਕਿੱਦਾਂ? ਠੀਕ ਹੈ, ਇਹ ਤਾਂ ਚਲੋ ਤੁਹਾਡੀ ਘਰ ਦੀ ਮੱਝ ਆ ਨਾ, ਇਹਦੇ ਬਾਰੇ ਤੇ ਤੁਹਾਨੂੰ ਪਤਾ ਹੀ ਆ। ਤੇ ਇਹਨੇ ਸੱਜਰ ਨੇ
ਅਸੀਂ ਤਾਂ ਥਾਪੀ ਮਾਰ ਕੇ ਇਹਨੂੰ ਚੋ ਲੈਣਾ ਇਸ ਤਰ੍ਹਾਂ ਥੱਲੇ ਬਹਿ ਗਏ।
ਸੱਜਰ ਦਾ ਕਿੰਨਾ ਦੁੱਧ ਚੋਇਆ ਜੀ?
ਸੱਜੇ ਅਠਾਰਾਂ ਤੋਂ ਉੱਨੀ ਲੀਟਰ, ਤੈਨੂੰ ਆਪਾਂ ਅਠਾਰਾਂ, ਪੰਦਰਾਂ ਤੋਂ ਅਠਾਰਾਂ ਲੀਟਰ ਆਪਣੀਆਂ ਸਾਰੀਆਂ ਮੱਝਾਂ ਅੰਦਰ ਵੀ ਵਧੀਆਂ।
ਆਹ ਮੱਝਾਂ ਵੀਹ ਵੀਹ ਬਾਈ,
ਇਹ ਤੂੰ ਐਦਾਂ ਆਉਣ ਡਿਆ ਮੇਰੇ ਕੋਲ, ਤੂੰ ਆਪ ਚੁਆਈ ਵੇਖੀ ਮੇਰੇ ਮਾਲ ਦੀ।
ਹਾਂਜੀ ਹਾਂਜੀ, ਵੀਹ ਵੀਹ ਬਾਈ ਬਾਈ ਲੀਟਰ ਵਾਲੀਆਂ ਮੱਝਾਂ ਵੀ ਜਿਹੜੀਆਂ ਵੀਰ ਜੀ ਨਾਲ ਅੰਦਰ ਹੈਗੀਆਂ ਵਾ। ਮੱਝਾਂ ਜਿਹੜੀਆਂ ਅੰਦਰ ਵੀਰ ਜੀ ਨਾਲ ਅੰਦਰ ਵੀ ਜਿਹੜੀਆਂ ਬੱਝੀਆਂ ਵਾ, ਸਾਰੀਆਂ ਚੰਗੀਆਂ ਹੀ ਬੱਝੀਆਂ ਵਾ। ਬਾਕੀ ਇਹ ਆ ਕਿ ਕੱਦ ਕਾਠ ਚੰਗਾ ਵਾ ਤਰ੍ਹਾਂ। ਦੁੱਧ ਹੁਣ ਸੱਤ ਲੀਟਰ ਹੀ ਦੱਸਦੇ ਮੌਕੇ ਤੇ। ਲੈ ਆ ਵੀਰ ਜੀ ਘੁਮਾ ਕੇ।
ਚਲੋ ਫਿਰ ਲੈ ਜਾ। ਤੇ ਇਹਦਾ ਫਿਰ ਮੁੱਲ?
ਇਹਦਾ ਜੀ ਆਪਾਂ ਅੱਠੀ ਪੈਰੀ ਚੋਣੇ।
ਅੱਛਾ, ਇੱਕੋ ਟਾਈਮ ਹੀ ਚੋਣ।
ਅੱਜ ਦੱਸ ਦੇਣਾ ਚਾਹੀਦਾ। ਹਾਂਜੀ, ਆਪਾਂ ਤਕਰੀਬਨ ਜਦੋਂ ਸੱਜਰ ਡੰਗਰ ਸੂੰਦਾ ਸਿਰਫ ਦੋ ਮਹੀਨੇ ਹੀ ਚੋਣੇ ਥੋੜਾ, ਬਾਕੀ ਅੱਠੀ ਪੈਰੀ ਚੋਣੇ, ਕਿ ਉਹ ਦੁੱਧ ਦਾ ਸਵੇਰੇ ਖੜਦਾ ਡੇਅਰੀ ਤੇ, ਤੇ ਫਿਰ ਤਾਜ਼ੇ ਦੁੱਧ ਦਾ ਸੈਂਪਲ ਜ਼ਿਆਦਾ ਆਉਂਦਾ ਤੇ ਰਾਤ ਸਾਂਭੇ ਨਹੀਂ।
ਅੱਛਾ। ਅੱਛਾ।
ਜਿਸ ਤਰ੍ਹਾਂ ਸਾਡਾ ਹੁਣ ਟਰਾਂਸਫਾਰਮ ਸੜ ਗਿਆ ਰਾਤ ਦਾ, ਤੇ ਦੁੱਧ ਹੁੰਦਾ ਜ਼ਿਆਦਾ, ਜੇ ਉਹ ਲਾ ਦਈਏ ਤੇ ਖਰਾਬ ਹੋ ਜਾਂਦਾ, ਅੱਜ ਕੱਲ੍ਹ ਬਚਦਾ ਨਹੀਂ ਗਾ।
ਅੱਛਾ। ਠੀਕ ਆ।
ਹਾਂਜੀ, ਇਹ ਕਰਕੇ ਜਿਹੜੀਆਂ ਸੱਜਰਾਂ ਨੇ ਉਹ ਚੋਣੀਆਂ ਪੈਂਦੀਆਂ ਮਜਬੂਰੀ ਨੂੰ, ਬੱਚੇ ਵਾਲੀਆਂ ਬੱਚੇ ਨੂੰ ਜਗਾਉਣਾ ਹੁੰਦਾ, ਬਾਕੀ ਅਸੀਂ ਦਿਨੇ ਹੀ ਚੋਣੇ।
ਅੱਛਾ। ਇਹ ਤਾਂ ਫਿਰ ਦੋਵੇਂ ਟਾਈਮ ਕਰਤੀ, ਫਿਰ ਤੇ ਦੁੱਧ ਵੀ ਵੱਧ ਜੂਗੀ, ਤੇ ਫਿਰ ਦੁੱਧ ਹੋਰ ਵੱਧ ਜੂਗੀ।
ਦੋਵੇਂ ਟਾਈਮ ਵੀ ਹੋ ਸਕਦੀ, ਕੋਈ ਗੱਲ ਨਹੀਂ। ਇਹਨੂੰ ਕਿਹੜਾ ਟੀਕਾ ਲਾਉਣਾ, ਨਾ ਆਪਾਂ ਭਾੜਾ ਪਾਉਣਾ, ਇਹ ਤੇ ਚੋਣ ਦੀ ਖੇਚਲ ਹੀ ਹੈ, ਜਿਹਦੇ ਕੋ ਜਾਣੀ ਕਿ ਰੱਖਣ ਨੂੰ ਥਾਂ ਹੈਗਾ ਜੀ।
ਅੱਛਾ। ਠੀਕ ਆ।
ਹਾਂਜੀ, ਮੁੱਲ ਇਹਦਾ ਜੀ ਆਪਾਂ ਸਤਵੰਜਾ ਹਜ਼ਾਰ ਕਰਦੇ ਹਾਂ।
ਤੇ ਇਹਦਾ ਮੁੱਲ? ਅੱਛਾ, ਪਚਵੰਜਾ ਦੀ ਮੁਕਾ ਦਈਏ।
ਹਾਂਜੀ, ਮੁਕਾ ਦੇ ਜੀ, ਮੁਕਾ ਦੇ, ਕੋਈ ਗੱਲ ਨੀ।
ਠੀਕ ਹੈ, ਜੈਸ ਨੋ ਹੀ ਅੱਗੇ।
ਬਾਕੀ ਇਹ ਵੀ ਸਾਡਾ ਹੁਣ ਵੀ ਟਰਾਂਸਫਾਰਮ ਕੱਲ੍ਹ ਦਾ ਸੜਿਆ, ਤਾਂ ਡੰਗਰ ਆਪਾਂ ਨਵਾਏ ਵੀ ਨਹੀਂ ਗਏ।
ਅੱਛਾ।
ਇਹ ਤੇ ਮੀਂਹ ਦੇ ਨਾਲ ਹੀ ਨਹਾ ਲਿਆ ਬਾਹਰ ਬੱਦਿਆਂ ਨੇ ਇਹਨਾਂ ਨੇ।
ਠੀਕ ਆ।
ਹਾਂ, ਪਾਣੀ ਵੀ ਨਹੀਂ ਹੈ ਨਹੀਂ ਪੀਣ ਨੂੰ, ਜਾਣੀ ਕਿ ਹੁਣ ਟਰਾਂਸਫਾਰਮ ਆਖਿਆ ਚੜੂ ਤੇ ਫੇਰ ਪਾਣੀ ਪੀਣਾ ਮਾਲ ਨੇ।
ਠੀਕ ਹੈ ਜੀ।
ਹਾਂਜੀ,
ਤੇ ਕੱਟਾ ਇੱਕ ਜਿਹੜਾ ਉਹ ਵੀ ਤੋਰ ਦੋ।
ਜਾਓ ਖਾ ਜਾਓ। ਮੁੱਲ ਚਾਲੀ ਹਜ਼ਾਰ ਰੁਪਏ। ਬਤਾਲੀ ਚੱਲ ਜਾਂ ਡਾਂਡਾ ਖਾਈ ਯਾਰ, ਜਫਰਾਬਾਦੀ ਵਾਲੀ ਐ ਕਲੇ ਕੱਲੇ ਕੱਲੇ ਚੌਕੀ ਜਾਣੀ
ਬਾਕੀ ਚਲੋ ਕੱਦ ਕਾਠ ਇਹਦਾ ਠੀਕ ਹੈ, ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਆਪੇ ਉਹ ਦੱਸ ਦੇਣੇ ਬਤਾਲੀ ਹਜ਼ਾਰ ਰੁਪਏ ਜਾਂਦੇ।
ਲੈ ਜਾਓ। ਹੁਣ ਲਗਭਗ ਇੱਧਰ ਸਾਰੀਆਂ ਪੈਲੀਆਂ ਦਾ ਲੈਵਲ ਇੱਕੋ ਹੀ ਹੋਇਆ ਪਿਆ ਵਾ, ਵੱਟਾਂ ਵੁੱਟਾਂ ਦੇ ਵਿੱਚੋਂ ਕਈਆਂ ਦੀਆਂ ਡੁੱਬ ਗਈਆਂ। ਤੇ ਇਹਦਾ ਮੁੱਲ ਵੀਰ ਜੀ ਫਿਰ? ਅੱਛਾ, ਭਾਜੀ ਉਹਨਾਂ ਨੇ ਦੱਸਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕੱਟਾ ਤੁਹਾਡਾ ਜੀ ਫਿਰ?
ਹਾਂਜੀ ਹਾਂਜੀ।
ਕਿੰਨਾ ਫਿਰ ਇਹਦਾ ਮੁੱਲ?
ਇਹ ਨਸਲ ਜਫਰਾਬਾਦੀ ਜੀ ਇਹਦੀ, ਮਤਲਬ ਇਹਨੂੰ ਕੋਈ ਆਖਦੇ ਵੀ ਸਿੰਘ ਇਸ ਤਰ੍ਹਾਂ, ਇਹ ਜਫਰਾਬਾਦੀ ਸਿੰਘ ਹੀ ਇਸ ਤਰ੍ਹਾਂ ਦੇ ਹੁੰਦੇ ਆ।
ਅੱਛਾ। ਠੀਕ ਆ। ਤੇ ਕਿੰਨੀ ਕੁ ਉਮਰ ਜੀ ਇਹਦੀ?
ਹਾਂਜੀ, ਹਾਲੇ ਹੋਣਾ ਵਾ ਇਹ ਦੋ ਸਾਲਾਂ ਦਾ ਹੋ ਗਿਆ।
ਅੱਛਾ, ਠੀਕ ਹੈ।
ਹਾਂ, ਦੰਦ ਮੈਂ ਨਹੀਂ ਵੇਖੇ, ਵੇਖਣੇ ਵੇਖ ਸਕਦਾ ਕੋਈ।
ਅੱਛਾ।
ਬਾਕੀ ਐ ਕੋਈ ਚੱਕਰ ਨਹੀਂ, ਮਿੱਠਾ ਹਾਲੇ ਰੇੜੇ ਰੂੜੇ ਨਹੀਂ ਲਾਇਆ ਤੇ ਇਹ ਕਰਕੇ ਆਪਾਂ ਹਾਲੇ ਹੁਣ ਤੈਨੂੰ ਪਤਾ ਆਪਾਂ ਡੰਗਰ ਵਾਧਾ ਵੇਚ ਦਿੰਨੇ ਆ।
ਅੱਛਾ। ਤੇ ਮੁੱਲ?
ਮੁੱਲ ਇਹਦਾ ਬਤਾਲੀ ਹਜ਼ਾਰ ਰੁਪਏ।
ਬਤਾਲੀ ਹਜ਼ਾਰ ਆ।
ਹਾਂਜੀ, ਬਾਕੀ ਮੌਕੇ ਤੇ ਵਾਧਾ ਘਾਟਾ ਚੱਲ ਹੋ ਜਾਏ।
ਬਕ ਕਰ ਦੋਗੇ ਮਾਨਤਾਨ ਮੌਕੇ ਤੇ, ਹਨਾ?
ਹਾਂਜੀ ਹਾਂਜੀ, ਬਾਕੀ ਕੋਈ ਰੱਖਣ ਵਾਲਾ ਭੈਣ ਭਰਾ ਜੇ ਦੂਜਾ ਨਾ ਫੋਨ ਕਰੇ ਤੇ ਜਿੰਨੇ ਘਰ ਖਾਣਾ ਉਹਨੂੰ ਚੱਲ ਵੱਧ ਮਾਨਤਾਨ ਹੋ ਜਾਏ, ਹਾਂ, ਕਿਉਂਕਿ ਆਪਣੇ ਘਰ ਪਾਲਿਆ ਤੇ ਆਪਾਂ ਦੂਜੇ ਬੰਨੇ ਨਹੀਂ ਇਹਨੂੰ ਦੇ ਕੇ ਖੁਸ਼।
ਠੀਕ ਹੈ ਜੀ। ਠੀਕ ਹੈ। ਆਹ ਇਹ ਆ ਵੀ ਚਲੋ।
ਤੇ ਫੋਨ ਉਹੋ ਭੈਣ ਭਰਾ ਕਰੇ ਜਿੰਨੇ ਘਰ ਜਾ ਕੇ ਰੇੜੇ ਲਾਉਣਾ ਜਾਂ ਮਾਲ 'ਚ ਰੱਖਣਾ ਵਾ, ਕਿਉਂਕਿ ਜੇ ਕੋਈ ਦੋ ਚਾਰ ਹਜ਼ਾਰ ਘੱਟ ਵੱਟ ਜੇ ਉਹ ਫਾਇਦਾ ਵਾ, ਇਹਦੀ ਜਾਨ ਆਪਾਂ ਜ਼ਰੂਰ ਵਿਚਾਰੇ ਦੀ ਮਰਾਉਣੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਜਿਹੜੀਆਂ ਤੇ ਸੂਈਆਂ ਵਾ ਦੋਵੇਂ, ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਕੱਟਾ ਤੇ ਤੁਸੀਂ ਆਪਣੀ ਸਮਝ ਨਾਲ ਹੀ ਖੜਨਾ।